ਪੰਜਾਬ ਵਿੱਚ ਪ੍ਰਵਾਸੀ ਮਜ਼ਦੂਰ ਹੈ ਜਿਹੜੇ ਸਾਡੇ, ਉਹ ਹਰ ਸਾਲ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਆਉਂਦਾ, ਕੋਈ ਯੂਪੀ ਚੋਂ, ਕੋਈ ਬਿਹਾਰ ਚੋਂ, ਹਰਿਆਣੇ ਚੋਂ, ਰਾਜਸਥਾਨ ਚੋਂ, ਵੱਖ-ਵੱਖ ਸਟੇਟਾਂ ਚੋਂ ਆਉਂਦੇ। ਉਹਨਾਂ ਦੇ ਇੱਥੇ ਵੋਟ ਕਾਰਡ ਵੀ ਬਣੇ ਹੋਏ ਆ, ਆਧਾਰ ਕਾਰਡ ਵੀ ਬਣੇ ਹੋਏ ਆ। ਕਈ ਵੀਹ ਵੀਹ ਸਾਲ ਤੋਂ ਪੁਰਾਣੇ ਆ, ਉਹਨਾਂ ਦੇ ਬੱਚੇ ਵੀ ਹੈ ਇੱਥੇ ਰਹਿ ਰਹਿ ਰਹੇ ਆ, ਵੋਟਾਂ ਵੀ ਬਣੀਆਂ ਹੋਈਆਂ। ਜਿਵੇਂ ਕਿ ਸਭ ਤੋਂ ਜ਼ਿਆਦਾ ਹੈਗਾ ਮੋਹਾਲੀ ਦੇ ਵਿੱਚ ਹੈ, ਲੁਧਿਆਣੇ ਦੇ ਵਿੱਚ ਡੰਪ ਹੈ ਇੱਕ ਮਜ਼ਦੂਰਾਂ ਦਾ, ਆਪਾਂ ਇੱਕ ਮਿੰਨੀ ਸੈਕਟਰੀਏਟ ਕਹਿ ਸਕਦੇ ਹਾਂ। ਔਰ ਵੱਖ-ਵੱਖ ਜਿਹੜੇ ਸਾਡੇ ਤੇਈ ਜ਼ਿਲ੍ਹੇ ਆ ਉਹਨਾਂ ਦੇ ਵਿੱਚ ਹੈਗੇ ਆ। ਹੁਣ ਜਿਹੜੇ ਸਾਡੇ ਵੱਖ-ਵੱਖ ਆਗੂ ਹੈ, ਉਹ ਇਹ ਕਹਿ ਰਹੇ ਆ ਵੀ ਦੂਸਰੀਆਂ ਸਟੇਟਾਂ ਵਾਂਗੂ ਜਿਹੜਾ ਹੈਗਾ ਬੈਨ ਲਾਇਆ ਜਾਵੇ, ਵੀ ਪੰਜਾਬ ਦੇ ਵਿੱਚ ਮਜ਼ਦੂਰ ਨਾ ਆਉਣ। ਹੁਣ ਜਿਹੜੇ ਸਾਡੇ ਮੁੰਡੇ ਐ, ਸਾਡੇ ਯੰਗ ਏਜ ਦੇ ਬੱਚੇ ਐ, ਉਹ ਕੰਮ ਕਰਕੇ ਰਾਜੀ ਨਹੀਂ। ਤੇ ਅਸੀਂ ਕੀ ਕਰਦੇ ਹਾਂ, ਹੁਣ ਆਈਲੈਟਸ ਕਰਿਆ, ਉੱਥੇ ਵੀਹ ਪੰਜਾਹ ਹਜ਼ਾਰ ਰੁਪਈਆ ਲਾਇਆ, ਆਈਲੈਟਸ ਦੇ ਪੈਸੇ ਦਿੱਤੇ, ਫਿਰ ਉਹ ਤੋਂ ਬਾਅਦ ਪੇਪਰ ਦਿੱਤਾ, ਜਾਂ ਉਹ ਤੋਂ ਨਹੀਂ ਨਿਕਲਿਆ, ਇੱਧਰੋਂ ਉੱਧਰੋਂ ਕਰਕੇ ਟੈਸਟ ਕਢਾ ਕੇ ਫਿਰ ਪੱਚੀ ਤੀਹ ਲੱਖ ਰੁਪਈਆ ਲਾ ਕੇ ਅਸੀਂ ਬਾਹਰਲੇ ਦੇਸ਼ ਜਾਂਦੇ ਹਾਂ। ਤਾਂ ਇੱਥੇ ਜਿਹੜਾ ਹੁਣ ਅਸੀਂ ਇੱਕ ਜੈਲਸੀ ਕਰਦੇ ਹਾਂ, ਇੱਕ ਉਹ ਕੰਟਰੀ ਹੈ ਜਿਹੜੀ ਜਿੱਥੇ ਪੂਰੇ ਭਾਰਤ ਦੇ ਵਿੱਚੋਂ ਕਿਸੇ ਸਟੇਟ ਦਾ ਵਿਅਕਤੀ ਉੱਥੇ ਜਾ ਸਕਦਾ ਹੈ, ਤਾਂ ਉੱਥੇ ਵੀ ਅਸੀਂ ਤੀਹ ਤੀਹ ਲੱਖ ਰੁਪਏ ਲਾ ਕੇ ਇੱਕ ਮਜ਼ਦੂਰੀ ਕਰਦੇ ਹਾਂ। ਠੀਕ ਹੈ ਵੀ ਦੀਵੇ ਥੱਲੇ ਹਨੇਰਾ, ਪਰਦੇ ਦੇ ਪਿੱਛੇ ਹੈ। ਇੱਥੇ ਸਾਨੂੰ ਕੋਈ ਰੇਹੜੀ ਲਾਉਣੀ ਆ, ਸਾਨੂੰ ਵੇਖਦਾ, ਉੱਥੇ ਵੇਖਦਾ ਨਹੀਂ। ਅਸੀਂ ਉੱਥੇ ਰੇਹੜੀਆਂ ਤੇ, ਮੌਲਾਂ ਤੇ ਤੇ ਕੰਮ ਕਰਦੇ ਹਾਂ। ਹੁਣ ਲੱਖਾਂ ਰੁਪਈਆ ਅਸੀਂ ਲਾ ਕੇ ਆਪਦੇ ਬੱਚੇ ਬਾਹਰ ਭੇਜਦੇ ਹਾਂ। ਉੱਥੇ ਕੋਈ ਝਗੜਾ ਹੋ ਜੇ, ਕੋਈ ਗੋਲੀਬਾਰੀ ਚੱਲ ਜੇ, ਕੋਈ ਦੂਜਾ ਦੇਸ਼ ਦੂਜੇ ਤੇ ਹਮਲਾ ਕਰ ਦੇ, ਤਾਂ ਹਰ ਬੰਦੇ ਨੂੰ ਫਿਕਰ ਪੈ ਜਾਂਦਾ ਵੀ ਆਪਾਂ ਯਾਰ ਆਪਦੇ ਬੱਚੇ ਨਾਲ ਗੱਲ ਕਰੀਏ। ਫਿਰ ਸਵੇਰੇ ਸ਼ਾਮ WhatsApp ਤੇ ਜਾਂ ਵੀਡੀਓ ਕਾਲ ਕਰਦੇ ਆ ਕਿ ਭਾਈ ਤੂੰ ਠੀਕ ਹੈ, ਉਹ ਪੁੱਛਦਾ ਇੱਧਰ ਠੀਕ ਹੈ। ਇਹੋ ਜਿਹੇ ਪੈਸੇ ਤੋਂ ਪਰਾਉਣਾ ਕੀ ਹੈ ਜਿਹੜਾ ਬੰਦਾ ਚਿੰਤਾ ਦਾ ਸ਼ਿਕਾਰ ਹੈ। ਤੇ ਹੁਣ ਜਿਹੜੇ ਆਪਾਂ ਮਜ਼ਦੂਰ ਦੀ ਗੱਲ ਕਰਦੇ ਆ, ਇਸ ਮਾਧਿਅਮ ਰਾਹੀਂ ਬੇਨਤੀ ਕਰਦੇ ਆ ਵੀ ਸਾਡੇ ਜਿਹੜੇ ਆਗੂ ਉਹ ਕਹਿੰਦੇ ਵੀ ਇਹਨਾਂ ਨੂੰ ਇੱਥੋਂ ਭਜਾਇਆ ਜਾਵੇ। ਜਿਹੜੇ ਮਜ਼ਦੂਰ ਦੀ ਆਪਾਂ ਗੱਲ ਕਰਦੇ ਆ, ਹੁਣ ਉਹ ਬਾਹਰੋਂ ਆ ਕੇ ਇੱਥੇ ਇੱਕ ਸਾਡੇ ਰੇਹੜੀ ਲਾਉਣ ਵਾਲਾ ਬੰਦਾ ਹਜ਼ਾਰ ਰੁਪਈਆ ਡੇਲੀ ਕਮਾਉਂਦਾ ਹੈ, ਜਿਹੜਾ ਕੋਈ ਬੰਦਾ ਰੇਹੜੀ ਲਾਉਂਦਾ। ਫਿਰ ਹੋਰ ਜਿਹੜੇ ਹੈਗੇ ਧੰਦੇ ਉਹਨਾਂ ਦੇ, ਕੋਈ ਗੋਲ ਗੱਪਿਆਂ ਦੀ ਰੇਹੜੀ ਲਾਉਂਦਾ, ਕੋਈ ਸਬਜ਼ੀ ਦੀ ਲਾਉਂਦਾ, ਕੋਈ ਕੁਛ ਕਰਦਾ, ਕੋਈ ਕੁਛ ਕਰਦਾ। ਤਾਂ ਮਤਲਬ ਕਿ ਵੀ ਉਹ ਆਪਦੇ ਜਿਹੜਾ ਹੈਗਾ ਪੱਚੀ ਤੀਹ ਹਜ਼ਾਰ ਰੁਪਈਆ ਮਹੀਨੇ ਦਾ ਇੱਥੇ ਕਮਾ ਕੇ ਆਪਦੇ ਬੱਚਿਆਂ ਦਾ ਪਾਲਣ ਪੋਸ਼ਣ ਕਰ ਰਿਹਾ। ਵਧੀਆ ਕਨਵੈਂਟ ਸਕੂਲਾਂ ਦੇ ਵਿੱਚ ਇਹਨਾਂ ਦੇ ਬੱਚੇ ਪੜ੍ਹਦੇ ਆ। ਤੇ ਜਿੰਨੇ ਸਾਡੇ ਇੱਥੇ ਮਜ਼ਦੂਰ ਆਏ ਨਾ, ਬਿਹਾਰ ਦੇ ਆ, ਯੂਪੀ ਦੇ ਆ, ਕਿਤੋਂ ਦੇ ਵੀ ਹੈ, ਆਊਟ ਆਫ ਸਟੇਟ ਦੇ, ਉਹਨਾਂ ਦੇ ਬੱਚਿਆਂ ਨੇ ਮੱਲਾਂ ਮਾਰੀਆਂ, ਨੌਕਰੀਆਂ ਲੈ ਗਏ, ਪੀਸੀਐਸ, ਆਈਏਐਸ, ਆਈਪੀਐਸ ਦੇ ਟੈਸਟ ਕੱਢ ਗਏ।
ਦੋ ਤਾਂ ਮਜ਼ਦੂਰ ਇਹੋ ਜਿਹੇ ਆ ਜਿਹੜੇ ਕਿ ਪੀਸੀਐਸ ਦਾ ਟੈਸਟ ਕੱਢ ਕੇ ਉਹਨਾਂ ਦੇ ਬੱਚੇ ਆ ਜਿਹੜੇ ਜੱਜ ਬਣ ਗਏ, ਤੇ ਕਈ ਮਜ਼ਦੂਰ ਇਹੋ ਜਿਹੇ ਆ ਜਿਨ੍ਹਾਂ ਦੇ ਬੱਚੇ ਅਕਾਊਂਟਸ ਦਾ ਕੰਮ ਕਰਕੇ ਸੀਏ ਬਣ ਗਏ, ਜਿਹੜੇ ਜਿਨ੍ਹਾਂ ਕੋਲੇ ਸਾਰੀਆਂ ਫੈਕਟਰੀਆਂ ਦਾ ਅੰਦਰੂਨੀ ਹਿਸਾਬ ਹੋਊਗਾ। ਜਿਵੇਂ ਇੱਕ ਡਾਕਟਰ ਕੋਲੇ ਕਿਸੇ ਔਰਤ ਦਾ ਜਾਂ ਮਰਦ ਦਾ ਢਿੱਡ ਹੁੰਦਾ ਵੀ ਇਹਦੇ ਵਿੱਚ ਕੀ ਕੁਛ ਪਿਆ, ਤੇ ਉਹਨਾਂ ਕੋਲੇ ਉਹਨਾਂ ਦਾ ਪਰਦਾ ਹੋਊਗਾ ਵੀ ਕਰੋੜਾਂ ਰੁਪਏ ਦੀ ਸੰਪਤੀ ਕਿੱਥੋਂ ਆਈ, ਕਿਵੇਂ ਲਾਈ। ਆਡਿਟ ਜਿਹੜਾ ਸੀਏ ਚਾਰਟਰਡ ਅਕਾਊਂਟੈਂਟ ਹੈ, ਜਿਹੜਾ ਸਾਡਾ ਹਿਸਾਬ ਕਿਤਾਬ ਰੱਖਦਾ, ਉਹ ਬੱਚੇ ਮਜ਼ਦੂਰਾਂ ਦੇ ਉਹ ਉਹ ਡਿਗਰੀਆਂ ਵੀ ਹਾਸਲ ਕਰ ਗਏ। ਹੁਣ ਸਾਡੀ ਜਿਹੜੀ ਸੋਚ ਹੈ ਉਹ ਥੱਲੇ ਨੂੰ ਜਾ ਰਹੀ ਹੈ। ਅਸੀਂ ਕਹਿੰਦੇ ਵੀ ਇਹਨਾਂ ਨੂੰ ਜੀ ਭੇਜੋ ਇੱਥੋਂ, ਆਪਾਂ ਨੂੰ ਕੰਮ ਜਿਹੜਾ ਸਾਡੇ ਬੰਦਿਆਂ ਨੂੰ ਮਿਲੂਗਾ। ਜਦੋਂ ਸਾਡੇ ਬੰਦੇ ਕੰਮ ਹੀ ਨਹੀਂ ਕਰਦੇ, ਅਸੀਂ ਤਾਂ ਇੱਕ ਵਿਹਲੜ ਹੋ ਗਏ ਵੀ ਆਪਦੀ ਜ਼ਮੀਨ ਵੇਚੋ, ਪੈਂਤੀ ਚਾਲੀ ਲੱਖ ਦਾ ਕਿੱਲਾ ਵੇਚ ਕੇ ਉਸ ਤੋਂ ਬਾਅਦ ਥਾਰ ਗੱਡੀ ਲਓ, ਫਿਰ ਦੂਜੀ ਗੱਡੀ ਲਓ, ਫਿਰ ਏ ਬੀ ਸੀ ਆਹ ਕੁਛ ਕਰੋ, ਕੁੜਤੇ ਪਜਾਮੇ, ਜੈਕਟਾਂ, ਪੱਲੇ ਧੇਲੇ ਸਾਡੇ ਕੱਖ ਨਹੀਂ। ਉਹਨਾਂ 'ਚ ਮੈਂ ਵੀ ਸ਼ਾਮਲ ਹੈਗਾ। ਤੇ ਜਿਹੜੇ ਇਹ ਨੇਗੇ, ਇਹ ਅੱਠ ਘੰਟੇ ਦਸ ਘੰਟੇ ਆਪਦੀ ਜਿਹੜੀ ਡਿਊਟੀ ਵਜਾਉਂਦੇ ਆ, ਕੰਮ ਨੂੰ ਕੰਮ ਸਮਝਦਾ। ਜਿਵੇਂ ਇੱਕ ਪੰਜ ਵਜੇ ਗੁਰੂ ਘਰ ਦਾ ਜਾਂ ਮੰਦਿਰ ਦਾ ਜਾਂ ਮਸਜਿਦ ਦਾ ਵਜ਼ੀਰ ਹੈ ਜਿਹੜਾ ਗੁਰੂ ਘਰ ਦਾ, ਉਹ ਉੱਠ ਕੇ ਪੰਜ ਵਜੇ ਹੋਕਾ ਦਿੰਦਾ ਹੈ, ਤਾਂ ਉਹ ਇੱਕ ਟਾਈਮ ਦਾ ਪਾਬੰਦ ਹੁੰਦਾ, ਕਿਉਂਕਿ ਸਾਰੇ ਲੋਕਾਂ ਨੂੰ ਉਹ ਜਗਾਉਂਦਾ ਹੈ ਵੀ ਭਾਈ ਆ ਇੰਨੇ ਵੱਜ ਗਏ, ਸਵੇਰ ਹੋ ਗਈ, ਉੱਠੋ। ਉਸੇ ਤਰ੍ਹਾਂ ਜਿਹੜੇ ਪਰਦੇਸੀ ਮਜ਼ਦੂਰ ਹੈ ਉਹ ਟਾਈਮ ਦੇ ਪਾਬੰਦ ਹੈ। ਉਹ ਉਹ ਜੋ ਉਹਨਾਂ ਦਾ ਟਾਈਮ ਹੈ ਰੇਹੜੀ ਦਾ, ਕੋਈ ਚੀਜ਼ ਵੇਚਣੀ ਹੈ, ਜੋ ਵੀ ਹੈ, ਤੜਕੇ ਸਬਜ਼ੀ ਮੰਡੀ ਚੋਂ ਲੈ ਕੇ ਆਉਣੀ ਹੈ, ਤਾਂ ਇੱਕ ਬੰਦੇ ਉਹ ਟਾਈਮ ਦੇ ਪਾਬੰਦ ਹੈ। ਜਿਹੜਾ ਬੰਦਾ ਟਾਈਮ ਦਾ ਪਾਬੰਦ ਆ ਉਹ ਬਹੁਤ ਕੁਝ ਲੈ ਜਾਂਦਾ। ਇਹੀ ਗੱਲ ਜੇ ਬਾਹਰਲੇ ਦੇਸ਼ ਆਪਣੇ ਬੱਚੇ ਜਾਂਦੇ ਆ ਤਾਂ ਉਹ ਰੂਲ ਨੂੰ ਫੋਲੋ ਕਰਦੇ ਆ। ਸੋ ਵੀਰੋ, ਜੋ ਮਜ਼ਦੂਰ ਬਾਹਰੋਂ ਆਪਣੇ ਆਉਂਦੇ ਆ, ਜੇ ਆਪਣੇ ਕੰਮ ਧੰਦੇ ਇੱਥੇ ਕਰਦੇ ਆ, ਉਹਦਾ ਮਤਲਬ ਤਾਂ ਇਹ ਹੈ ਕਿ ਆਪਣੀ ਜਿਹੜੀ ਦਿਹਾੜੀ ਆ ਬਿਸਤਰ ਹੈ ਬਰਾਬਰ ਹੈਗੀ। ਵਿਸਥਾਰ ਪੂਰਵਕ ਜੇ ਆਪਾਂ ਜਾਣੀਏ, ਪੰਜ ਚਾਰ ਸੌ ਰੁਪਏ ਦੇ ਵਿੱਚ ਅੱਜ ਮਜ਼ਦੂਰ ਹੈ ਜੇ ਆਪਾਂ ਉਹ ਮਿਲਦਾ ਨਹੀਂਗਾ। ਜਿੰਨੀ ਚੀਜ਼ ਦੀ ਵੱਧ ਆਮਦ ਹੋਊ, ਜਿੰਨੀ ਚੀਜ਼ ਆਪਣੇ ਕੋਲ ਵੱਧ ਮਿਲੂ, ਜਿੰਨੀ ਮਾਰਕੀਟ ਬਣੀ ਹੋਊ ਕਿਸੇ ਚੀਜ਼ ਦੀ, ਓਨੀ ਆਪਾਂ ਨੂੰ ਉੱਥੋਂ ਚੀਜ਼ ਸਸਤੀ ਤੇ ਸੌਖੇ ਤਰੀਕੇ ਨਾਲ ਮਿਲ ਜੂ। ਜੇ ਹੁਣ ਆਪਾਂ ਇਹ ਸਾਰੇ ਮਜ਼ਦੂਰ ਇੱਥੋਂ ਭੇਜਤੇ ਤਾਂ ਇੱਥੇ ਇਹ ਮੰਨ ਲਓ ਵੀ ਹਜ਼ਾਰ ਰੁਪਏ ਦੇ ਵਿੱਚ ਦਿਹਾੜੀ ਹੋਊਗੀ। ਰੋਟੀ ਪ੍ਰਮਾਤਮਾ ਨੇ ਮੂੰਹ ਸਭ ਨੂੰ ਲਾਇਆ, ਰੋਟੀ ਤੋਂ ਬੰਦਾ ਕੋਈ ਮੁਹਤਾਜ ਨਹੀਂ ਹੁੰਦਾ। ਕੋਈ ਲੰਗਰ ਚ ਖਾ ਲੈਂਦਾ, ਕੋਈ ਕੁਛ ਖਾ ਲੈਂਦਾ, ਕੋਈ ਕੁਛ ਕਰਕੇ ਖਾ ਲੈਂਦਾ। ਚਲੋ ਦੋ ਰੁਪਏ ਜਿਹੜਾ ਬੰਦਾ ਕੋਈ ਮਜ਼ਦੂਰੀ ਕਰਦਾ ਦੀ ਸੇਵਿੰਗ ਵੀ ਚਾਹੀਦੀ ਆ, ਆਪਦੇ ਬੱਚੇ ਪੜ੍ਹਾਉਂਦਾ ਲਿਖਾਉਂਦਾ, ਉਮੀਦ ਰੱਖਦਾ ਮੇਰੇ ਬੁਢਾਪੇ ਦੇ ਵਿੱਚ ਮੇਰਾ ਸਹਾਰਾ ਬਣਨਗੇ, ਮੇਰਾ ਜਿਹੜਾ ਹੈਗਾ ਮੇਰਾ ਮੇਰੀ ਸੇਵਾ ਕਰਨਗੇ। ਹਰ ਬੰਦੇ ਦੀ, ਉਹ ਚੰਗਾ ਚਾਹੇ ਮਾੜਾ ਹੈ, ਅਮੀਰ ਹੈ ਚਾਹੇ ਗਰੀਬ ਹੈ, ਉਹ ਆਪਦੀ ਉਮੀਦ ਲਾ ਕੇ ਚੱਲਦਾ ਹੈ। ਸੋ ਇਸ ਕਰਕੇ ਜਿਹੜੇ ਹੈਗੇ ਮਜ਼ਦੂਰ ਹੈ ਉਹਨਾਂ ਨੂੰ ਇੱਥੋਂ ਭਜਾਇਆ ਨਹੀਂ ਜਾਣਾ ਚਾਹੀਦਾ। ਇਹੋ ਜਿਹੇ ਬਿੱਲ ਹੈ ਜਿਹੜੇ ਉਹ ਕਦੇ ਵੀ ਨਹੀਂ ਆਉਣੇ ਚਾਹੀਦੇ, ਤਾਂ ਜੋ ਆਪਾਂ ਵੀ ਹਰਿਆਣੇ ਦੇ ਵਿੱਚ ਜਾ ਕੇ ਕੰਮ ਕਰ ਸਕਦੇ ਹਾਂ, ਹੋਰ ਖੇਤਾਂ ਦੇ ਵਿੱਚ ਆਪਾਂ ਕੰਮ ਕਰ ਸਕਦੇ ਹਾਂ। ਜਿਵੇਂ ਸਾਡੀਆਂ ਮਹਾਰਾਸ਼ਟਰ ਦੇ ਵਿੱਚ ਮਸ਼ੀਨਾਂ ਜਾਂਦੀਆਂ ਇੱਥੋਂ ਯੂਪੀ, ਐਮਪੀ, ਤਾਂ ਆਪਾਂ ਵੀ ਉੱਥੇ ਇੱਕ ਲੇਬਰ ਕਰਨ ਜਾਂਦੇ ਹਾਂ। ਠੀਕ ਹੈ, ਚਾਹੇ ਉਹ ਸੌਖੇ ਤਰੀਕੇ ਨਾਲ ਕਰਦੇ, ਚਾਹੇ ਔਖੇ ਨਾਲ ਕਰਦੇ ਆ।
ਪਰ ਜਿਹੜਾ ਬੰਦਾ ਕਿਤੇ ਵੀ ਜਾ ਕੇ ਆਪਦੀ ਰੋਜੀ ਰੋਟੀ ਕਮਾ ਸਕਦਾ ਹੈ। ਹਾਂ, ਉੱਥੇ ਮਾੜੀ ਚੀਜ਼ ਆ ਕਿ ਚਾਰ ਮਜ਼ਦੂਰ ਆ ਜਾਂ ਦਸ ਮਜ਼ਦੂਰ ਇਕੱਠੇ ਹੋ ਕੇ ਆਪਦੀ ਇੱਕ ਯੂਨੀਅਨ ਬਣਾ ਕੇ ਤਾਨਾਸ਼ਾਹੀ ਕਰਦੇ ਆ, ਜਾਂ ਉਹ ਕਹਿੰਦੇ ਅਸੀਂ ਇੰਨੇ 'ਚ ਨਹੀਂ ਜਾਂਦੇ, ਜਾਂ ਉੱਥੇ ਕੋਈ ਗਲਤ ਕਰਦੇ ਆ, ਉਹ ਬਿਲਕੁਲ ਨਿੰਦਣਯੋਗ ਹੈ। ਪਰ ਮਜ਼ਦੂਰਾਂ ਦੇ ਨਾਲ ਜਿਹੜਾ ਸਾਨੂੰ ਨਰਮਾਈ ਨਾਲ ਪੇਸ਼ ਹੋਣਾ ਚਾਹੀਦਾ ਸਾਡੀ ਸਰਕਾਰ ਨੂੰ। ਜਿਹੜੇ ਆਗੂ ਕਹਿੰਦੇ ਆ ਵੀ ਇਹਨਾਂ ਨੂੰ ਇੱਥੋਂ ਭੇਜਿਆ ਜਾਵੇ, ਉਹ ਅਸੀਂ ਅਤੀ ਨਿੰਦਣਯੋਗ ਉਹਨਾਂ ਦੀ ਜਿਹੜੀ ਗੱਲ ਹੈ, ਕਿਉਂਕਿ ਜਦੋਂ ਉਹਨਾਂ ਨੇ ਤਾਂ ਜਾਣਾ ਹੀ ਨਹੀਂ ਕੰਮ ਕਰਨਾ। ਆਪਣੇ ਜਿਹੜੇ ਬੰਦਿਆਂ ਨੇ ਬਾਹਰਲੇ ਦੇਸ਼ ਜਾਣਾ, ਜੀ ਹੁਣ ਅਮਰੀਕਾ ਤੇ ਕੈਨੇਡਾ ਦੋ ਕੰਟਰੀਆਂ ਕਹਿ ਦੇਣ ਵੀ ਭਾਰਤ ਦੇ ਵਸਿੰਦੇ ਆ ਜਿਹੜੇ, ਉਹਨਾਂ ਨੂੰ ਬਾਹਰ ਕੱਢਿਆ ਜਾਵੇ, ਤਾਂ ਇਕਨੋਮੀ ਹੈ ਜਿਹੜੀ ਦੇਸ਼ ਦੀ ਪੰਜ ਮਿੰਟਾਂ ਦੇ ਵਿੱਚ ਡਿੱਗ ਪਊ, ਉਹਨਾਂ ਨੂੰ ਸਾਂਭੂ ਕੌਣ? ਸੋ ਵੀਰੋ, ਹਰ ਇੱਕ ਨਾਲ ਪਿਆਰ ਰਹਿਣ ਨਾਲ ਰਹਿਣਾ ਸਾਨੂੰ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।